ਜਿਹੜੇ ਕਿਸਾਨ ਵੀਰ ਡੇਅਰੀ ਫਾਰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਪੰਜਾਬ ਸਰਕਾਰ ਨੇ ਇੱਕ ਸਬਸਿਡੀ ਦਾ ਜੋ ਐਲਾਨ ਕੀਤਾ, ਉਹਦੇ ਬਾਰੇ ਆਪਾਂ ਪੂਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਜਿਹੜਾ ਫਾਰਮ ਇਹ ਆਪਾਂ ਜਾਂ ਮੱਝਾਂ ਦਾ ਡੇਅਰੀ ਫਾਰਮ ਕਰਨਾ ਕੋਈ, ਜਾਂ ਆਪਾਂ ਗਾਈਆਂ ਦਾ, ਗਾਵਾਂ ਦਾ ਡੇਅਰੀ ਫਾਰਮ ਕਰਨਾ ਸ਼ੁਰੂ ਕਰਨਾ ਕੋਈ, ਜਾਂ ਆਪਾਂ ਸ਼ੈੱਡ ਬਣਾਉਣਾ ਫਾਰਮ ਦਾ ਕੋਈ, ਉਹਦੇ ਪ੍ਰਤੀ ਆਪਾਂ ਇਹ ਗੱਲਬਾਤ ਕਰਾਂਗੇ ਜਿਹੜੀ ਸਰਕਾਰ ਵੱਲੋਂ ਸਬਸਿਡੀ ਦਿੱਤੀ ਜਾਂਦੀ ਆ। ਸਭ ਤੋਂ ਪਹਿਲਾਂ ਇਹ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹ ਫਾਰਮ ਆਪਾਂ ਜਮ੍ਹਾਂ ਕਰਾਉਣੇ ਹੁੰਦੇ ਹੈਗੇ, ਇਹ ਐਸਓਐਸ ਨਗਰ ਮੋਹਾਲੀ ਵਿੱਚ ਇਹਨਾਂ ਦਾ ਦਫ਼ਤਰ ਹੁੰਦਾ ਗਾ। ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ ਜਿਹੜਾ ਇਹ ਮੋਹਾਲੀ ਵਿੱਚ ਹੈਗਾ, ਆਪਾਂ ਉੱਥੇ ਜਾ ਕੇ ਆਪਣੇ ਫਾਰਮ ਵੀ ਜਮ੍ਹਾਂ ਕਰਾ ਸਕਦੇ ਹਾਂ, ਜਾਂ ਇਹਨਾਂ ਦੀ ਔਨਲਾਈਨ ਜਿਹੜੀ ਸਾਈਟ ਆ ਗਈ, ਆਪਾਂ ਉਹਦੇ 'ਤੇ ਜਾ ਕੇ ਸਰਚ ਕਰਕੇ ਆਪਾਂ ਉੱਥੇ ਵੀ ਔਨਲਾਈਨ ਫਾਰਮ ਆ ਜਿਹੜੇ ਉਹ ਭਰ ਸਕਦੇ ਹਾਂ। ਔਨਲਾਈਨ ਜਿਹੜੀ ਇਹਨਾਂ ਦੀ ਵੈੱਬਸਾਈਟ ਆ ਗਈ, ਉਹ ਆਪਾਂ ਗੂਗਲ 'ਤੇ ਜਾ ਕੇ ਸਰਚ ਕਰਨੀ ਹੈਗੀ PDDB, ਇਹ ਇਹਨਾਂ ਦੀ ਸਾਈਟ ਆ ਗਈ। ਇਹ 'ਤੇ ਜਾ ਕੇ ਆਪਾਂ ਸਭ ਤੋਂ ਪਹਿਲਾਂ ਜਿਹੜਾ ਲਿੰਕ ਆਊਗਾ ਉਹੀ ਓਪਨ ਕਰਕੇ ਉਹਦੇ ਵਿੱਚ ਆਪਾਂ ਅੱਗੇ ਵੱਧ ਕੇ ਆਪਾਂ ਜਾਣਕਾਰੀ ਪਹਿਲਾਂ ਉਹਦੇ ਵਿੱਚੋਂ ਪੂਰੀ ਲੈ ਕੇ ਫੇਰ ਗਾਹਾਂ ਜਾ ਕੇ ਆਪਾਂ ਫਾਰਮ ਅਪਲਾਈ ਕਰਨੇ ਨੇਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਸਿਸਟਮ ਹੈ ਇਹਦਾ ਸਾਰਾ ਜਿਹੜਾ ਚੱਲ ਰਿਹਾ ਹੈਗਾ। ਉਹਦੇ ਵਿੱਚ ਆਪਾਂ ਮਸ਼ੀਨਰੀ ਵੀ ਲੈ ਸਕਦੇ ਹਾਂ ਜਾਂ ਕੋਈ ਮੱਝਾਂ 'ਤੇ ਹੀ ਲੋਨ ਮਿਲ ਸਕਦਾ ਆਪਾਂ ਨੂੰ ਜਾਂ ਸਬਸਿਡੀ ਕਿਵੇਂ ਵੀ ਆ। ਇਹ ਜਿਹੜਾ ਆਪਾਂ ਲੋਨ ਲੈਣਾ ਹੁੰਦਾ, ਇਹ ਆਪਾਂ ਨੂੰ ਜਾਂ ਤਾਂ ਮੱਝਾਂ 'ਤੇ ਮਿਲੂਗਾ ਜਾਂ ਗਾਵਾਂ 'ਤੇ। ਇਹ ਆਪਾਂ ਜੇ ਕਹੀਏ ਵੀ ਆਪਾਂ ਦੋਨੇ ਫਾਰਮ ਕਰਨੇ ਆ, ਆਪਾਂ ਨੂੰ ਦੋਨਾਂ 'ਤੇ ਲੋਨ ਮਿਲ ਜੂ, ਮੱਝਾਂ ਜਾਂ ਗਾਵਾਂ 'ਤੇ, ਇੱਦਾਂ ਨਹੀਂ ਇਹ ਮਿਲਣਾ ਹੈਗਾ। ਅਤੇ ਜਿਹੜਾ ਇਹ ਲੋਨ ਮਿਲਣਾ ਆਪਾਂ ਨੂੰ, ਜਾਂ ਤਾਂ ਆਪਾਂ ਦੋ ਮੱਝਾਂ ਲੈਣੀਆਂ ਨੇ, ਜਾਂ ਲੈਣੀਆਂ ਨੇ ਚਾਰ ਪੰਜ, ਜਾਂ ਲੈਣੀਆਂ ਨੇ 10, ਜਾਂ ਆਪਾਂ 20 ਮੱਝਾਂ ਲੈਣੀਆਂ ਨੇ। 2 ਤੋਂ ਲੈ ਕੇ 20 ਮੱਝਾਂ ਤੱਕ ਆਪਾਂ ਨੂੰ ਇਹ 14 ਲੱਖ ਤੱਕ ਦਾ ਇਹ ਲੋਨ ਜਿਹੜਾ ਮਿਲ ਸਕਦਾ ਗਾ। ਉਸ ਤੋਂ ਬਾਅਦ ਇਹਦੇ ਉੱਪਰ ਜਿਹੜੀ ਜਨਰਲ ਕੈਟਾਗਰੀ ਆਉਂਦੀ ਹੈਗੀ, ਜੱਟਾਂ 'ਚ ਮੰਨ ਕੇ ਚੱਲੋ ਆਪਾਂ ਆਉਣੇ ਆਗੇ, ਉਹਨਾਂ ਨੂੰ ਇਹ ਮਿਲਦਾ ਗਾ 25% ਸਬਸਿਡੀ ਮਿਲੂਗੀ ਉਹਦੇ ਉੱਪਰ ਲੋਨ 'ਤੇ। ਜੇ ਆਪਾਂ ਕਿਸੇ ਐਸਸੀ ਭਾਈਚਾਰੇ ਨੂੰ ਜਾਂ ਕਿਸੇ ਨੂੰ ਵੀ ਹੋਰ ਦਵਾਉਣੇ ਆਗੇ, ਤਾਂ ਉਹਨਾਂ ਨੂੰ ਇਹ ਮਿਲੂਗੀ 33% ਸਬਸਿਡੀ ਇਹਦੇ ਵਿੱਚੋਂ। ਇਹ ਲੋਨ ਪ੍ਰਾਪਤ ਕਰਨ ਲਈ ਆਪਾਂ ਨੂੰ ਕੋਈ ਵੀ ਕਿਸੇ ਵੀ ਜ਼ਮੀਨ ਜਾਇਦਾਦ ਦੀ ਜਾਂ ਕੋਈ ਪਲਾਟ ਦੀ ਆਪਾਂ ਨੂੰ ਨਾਮ ਰੱਖਣ ਦੀ ਆਪਣੇ ਕੋਈ ਲੋੜ ਨਹੀਂ ਹੈਗੀ। ਸਿਰਫ ਇਹ ਆਧਾਰ ਕਾਰਡ ਜਾਂ ਪੈਨ ਕਾਰਡ ਦੇ ਬੇਸ 'ਤੇ ਹੀ ਆਪਾਂ ਨੂੰ ਮਿਲ ਜਾਂਦਾ ਲੋਨ ਇਹ। ਅਤੇ ਜਿਹੜੀ ਇਹਦੀ ਕੀਮਤ ਰੱਖੀ ਗਈ ਆ, ਜਿਹੜੀ ਸਰਕਾਰ ਵੱਲੋਂ ਤੈਅ ਕੀਤੀ ਗਈ ਆ ਕੀਮਤ ਵੀ ਇਹ ਕਿਹੜੇ ਹਿਸਾਬ ਨਾਲ ਆਪਾਂ ਨੂੰ ਮਿਲ ਸਕਦਾ, ਇੱਕ ਪਸ਼ੂ ਦੇ ਉੱਪਰ ਕਿੰਨੀ ਕੀਮਤ ਹੋ ਸਕਦੀ ਆ। ਜਿਹੜੇ ਪਸ਼ੂ ਆਪਣੇ 15 ਲੀਟਰ ਤੋਂ ਘੱਟ ਦੁੱਧ ਦਿੰਦੇ ਨੇ, ਉਹਨਾਂ ਦੇ ਲਈ ਜਿਹੜੀ ਇਹ ਲੋਨ ਦੀ ਸੁਵਿਧਾ ਰੱਖੀ ਗਈ ਆ, ਉਹ 80,000 ਰੁਪਈਏ ਤੋਂ ਪਲੱਸ ਰੱਖੀ ਗਈ ਆ। ਜਿਹੜੇ 15 ਲੀਟਰ ਤੋਂ ਉੱਪਰ ਦੁੱਧ ਦਿੰਦੇ ਨੇ ਜਾਂ 17-18 ਲੀਟਰ ਦੁੱਧ ਦਿੰਦੇ ਨੇ, ਉਹਨਾਂ ਦੇ ਲਈ 1 ਲੱਖ ਤੋਂ ਉੱਪਰ ਜਿਹੜਾ ਇਹ ਲੋਨ ਦਿੱਤਾ ਜਾਂਦਾ। ਜੇਕਰ ਆਪਾਂ ਕੋਈ ਨਵਾਂ ਸ਼ੈੱਡ ਬਣਾਉਣਾ ਚਾਹੁੰਦੇ ਹੈਗੇ, ਤਾਂ ਆਪਾਂ ਨੂੰ ਉਹਦੇ ਉੱਪਰ ਜਿਹੜੀ ਇਹ 6 ਲੱਖ ਦਾ ਲੋਨ ਮਿਲਦਾ ਗਾ 20 ਪਸ਼ੂਆਂ ਦੇ ਹਿਸਾਬ ਦੇ ਨਾਲ। ਅਤੇ ਆਪਾਂ ਜੇਕਰ ਉਹਦੇ ਸਬਸਿਡੀ ਦੀ ਗੱਲ ਕਰੀਏ ਤਾਂ ਉਹ 'ਤੇ 50% ਦੀ ਸਬਸਿਡੀ ਦਿੱਤੀ ਜਾਂਦੀ ਹੈਗੀ। ਅਤੇ ਇਸ ਦੇ ਨਾਲ ਹੀ ਜਿਵੇਂ ਕੋਈ ਆਪਾਂ ਆਪਣੇ ਖੇਤਾਂ ਦੇ ਵਿੱਚ ਆਪਾਂ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਕਹਿ ਦਿੰਦੇ ਹਾਂ ਜਾਂ ਕੋਈ ਹੋਰ ਹਰੇ ਚਾਰੇ ਵਾਲੀ ਕੁਤਰਨ ਵਾਲੀ ਮਸ਼ੀਨ ਹੋ ਗਈ, ਇਹ ਮਸ਼ੀਨ ਆਪਾਂ ਨੂੰ ਜਿਹੜਾ ਲੋਨ ਦੀ ਸੁਵਿਧਾ ਉਹ ਮਿਲ ਸਕਦੀ ਹੈਗੀ। ਜਿਵੇਂ ਆਪਾਂ ਕੋਈ ਢੋਆ ਢਵਾਈ ਦੇ ਲਈ, ਦੁੱਧ ਦੇ ਲਈ, ਦੁੱਧ ਦੀ ਢੋਆ ਢਵਾਈ ਦੇ ਲਈ ਆਪਾਂ ਕੋਈ ਚੀਜ਼ ਲੈਣੀ ਹੈਗੀ, ਸਾਧਨ ਲੈਣਾ ਗਾ, ਗੱਡੀ ਲੈਣੀ ਹੈ ਜਾਂ ਛੋਟਾ ਹਾਥੀ ਜਿਹਾ ਹੁੰਦਾ ਜਿਹੜਾ ਉਹ ਲੈਣਾ ਆਪਾਂ ਨੂੰ, ਉਹਦੇ ਉੱਪਰ ਵੀ ਜਿਹੜੀ ਸਬਸਿਡੀ ਆਪਾਂ ਨੂੰ ਮਿਲ ਸਕਦੀ ਹੈ ਲੋਨ ਦੇ ਉੱਪਰ, ਲੋਨ ਲੈ ਕੇ। ਅਤੇ ਇਹਦੇ ਨਾਲ ਹੀ ਜਿਹੜਾ ਉਹ ਲੋਨ ਮਿਲੂ ਆਪਾਂ ਨੂੰ 8 ਲੱਖ ਤੱਕ ਦਾ ਜਿਹੜਾ ਉਹ ਲੋਨ ਆ ਉਹ ਮਿਲੂਗਾ। ਉਹਦੇ ਵਿੱਚ ਆਪਾਂ ਨੂੰ ਜਿਵੇਂ ਮਸ਼ੀਨਾਂ ਹੋ ਗਈਆਂ ਜਿਹੜੀਆਂ ਇਹ ਫੈਟ ਵਾਲੀਆਂ ਮਸ਼ੀਨਾਂ ਹੋ ਗਈਆਂ, ਜਾਂ ਕੋਈ ਹੋਰ ਢੋਲ ਵਗੈਰਾ ਹੋ ਗਏ, ਜਾਂ ਕੋਈ ਹੋਰ ਛੋਟੀਆਂ ਮੋਟੀਆਂ ਚੀਜ਼ਾਂ ਹੋ ਗਈਆਂ ਜਿਹੜੀਆਂ, ਜਾਂ ਗੱਡੀ ਦੇ ਵਿੱਚ ਜਿਹੜੀ ਛੋਟੇ ਹਾਥੀ ਦੇ ਵਿੱਚ ਆਪਾਂ ਦੁੱਧ ਪਾਉਣ ਜਾਣਾ ਹੋਵੇ ਸ਼ਹਿਰ ਜਾਂ ਕਿਤੇ ਵੀ ਜਾਣਾ, ਉਹਦੇ ਵਿੱਚ ਜਿਹੜੀ ਮਸ਼ੀਨ ਲੱਗਦੀ ਹੁੰਦੀ ਹੈਗੀ ਫੈਟ ਵਾਲੀ, ਉਹਨਾਂ ਮਸ਼ੀਨਾਂ ਨੂੰ ਵਿੱਚ ਮਿਲਾ ਕੇ ਹੀ ਸਾਰਾ ਕੁਛ ਆਪਾਂ ਨੂੰ ਫੇਰ ਹੀ ਇਹ ਸਬਸਿਡੀ ਹੈ ਜਿਹੜੀ ਉਹ ਮਿਲੂਗੀ। ਲੋਨ ਵੀ ਆਪਾਂ ਨੂੰ ਫੇਰ ਹੀ ਮਿਲੂਗਾ 8 ਲੱਖ ਦਾ ਇਹ ਸਾਰੀਆਂ ਆਈਟਮਾਂ ਦੇ ਉੱਪਰ। ਇਸ ਤੋਂ ਬਾਅਦ ਹੁਣ ਜੇਕਰ ਆਪਾਂ ਕੋਈ ਲੋਨ ਲੈਣ ਬਾਰੇ ਸੋਚ ਰਹੇ ਹਾਂ ਵੀ ਆਪਾਂ ਨੂੰ ਇੱਦਾਂ ਹੀ ਲੋਨ ਮਿਲ ਜੂਗਾ ਕਿ ਸਿੱਧਾ ਆਪਾਂ ਸ਼ੈੱਡ ਪਾ ਲੈਂਦੇ ਹਾਂ ਜਾਂ ਆਪਾਂ ਪਸ਼ੂ ਲਿਆਉਣੇ ਆ, ਆਪਾਂ ਨੂੰ ਲੋਨ ਮਿਲ ਜੂਗਾ ਇਹਦੇ ਉੱਪਰ। ਇਹ ਜਿਹੜਾ ਲੋਨ ਆਪਾਂ ਨੂੰ ਇਹਦੇ ਲਈ 2 ਜਾਂ 4 ਹਫ਼ਤਿਆਂ ਦਾ ਕੋਰਸ ਕਰਨਾ ਪੈਣਾ ਡੇਅਰੀ ਫਾਰਮ ਦਾ, ਜਿਹੜੇ ਇਹ ਵਿਭਾਗ ਤੁਹਾਨੂੰ ਦੱਸਿਆ PDDB ਦੇ ਵਿੱਚ ਜਾ ਕੇ ਤੁਹਾਨੂੰ ਇਹ ਕੋਰਸ ਕਰਨਾ ਪੈਣਾ ਗਾ 2 ਜਾਂ 4 ਹਫ਼ਤਿਆਂ ਦਾ। ਫਿਰ ਉਹਦੇ ਵਿੱਚੋਂ ਆਪਾਂ ਨੂੰ ਸਰਟੀਫਿਕੇਟ ਮਿਲਦਾ ਜਿਹੜਾ, ਉਹ ਆਪਾਂ ਨੂੰ ਬੈਂਕ ਦੇ ਵਿੱਚ ਜਾ ਕੇ ਆਪਣੀ ਜਿਹੜੀ ਫਾਈਲ ਬਣੀ ਵੀ ਆ ਉਹਦੇ ਵਿੱਚ ਜਾ ਕੇ ਆਪਾਂ ਨੂੰ ਨਾਲ ਲਗਾਉਣਾ ਪਵੇਗਾ ਸਰਟੀਫਿਕੇਟ ਇਹ, ਅਤੇ ਨਾਲ ਹੀ ਆਪਾਂ ਨੂੰ ਪੈਨ ਕਾਰਡ, ਆਧਾਰ ਕਾਰਡ ਜਾਂ ਹੋਰ ਵੀ ਜਿਹੜੇ ਆਪਣੇ ਕੋਲ ਕੋਈ ਡਾਕੂਮੈਂਟ ਹੋਣਗੇ ਆਪਾਂ ਉਹ ਵੀ ਲਾਉਣੇ ਨੇਗੇ। ਉਹਨਾਂ ਦੇ ਨਾਲ ਹੀ ਸਾਰਾ ਕੁਛ ਆਪਣਾ ਇਹ ਇਕੱਠਾ ਕਰਕੇ ਫਿਰ ਉਹ ਤੋਂ ਬਾਅਦ ਡਾਇਰੈਕਟਰ ਸਾਹਿਬ ਦੇ ਸਾਈਨ ਹੋ ਕੇ ਫਿਰ ਇਹ ਕਿਤੇ ਜਾ ਕੇ ਬੈਂਕ ਦੇ ਵਿੱਚ ਫਾਈਲ ਲੱਗਦੀ ਹੈਗੀ। ਇੱਦਾਂ ਨਹੀਂ ਹੈਗਾ ਕਿ ਆਪਾਂ ਵੀ ਇਕੱਲਾ ਸ਼ੈੱਡ ਹੀ ਪਾਉਣਾ ਗਾ ਜਾਂ ਪਸ਼ੂ ਲਿਆਉਣੇ ਨੇ ਵੀ ਆਪਾਂ ਨੂੰ ਉਹਨਾਂ ਦੇ ਉੱਪਰ ਹੀ ਲੋਨ ਮਿਲ ਜੂਗਾ। ਇਹ ਆਪਾਂ ਨੂੰ ਸਾਰਾ ਕੁਛ ਲਾ ਕੇ ਫਾਈਲ ਜਮ੍ਹਾਂ ਕਰਾਉਣੀ ਪੈਣੀ ਹੈਗੀ। ਇਹ ਜਿਹੜਾ PDDB ਵਿਭਾਗ ਆ ਜਿਹੜਾ, ਉਹਦੇ ਵਿੱਚ ਜਾ ਕੇ ਆਪਾਂ ਨੂੰ ਫਿਰ ਫਾਈਲ ਜਮ੍ਹਾਂ ਕਰਾਉਣੀ ਪਊ, ਫਿਰ ਆਪਾਂ ਨੂੰ ਜਾ ਕੇ ਜਿਹੜਾ ਇਹ ਲੋਨ ਆ ਕਿਤੇ ਜਾ ਕੇ ਮਿਲਦਾ ਗਾ। ਬਾਕੀ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੋਰ ਨਵੀਂ ਤੋਂ ਨਵੀਂ ਕੋਈ ਸਬਸਿਡੀ ਜਿਹੜੀ ਆਉਂਦੀ ਆ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਦੇਖਣ ਲਈ ਧੰਨਵਾਦ ਤੁਹਾਡਾ। ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ ਜੇ ਚੰਗੀ ਲੱਗੀ ਵੀਡੀਓ।